ਆ ਯਾਰ ਮੇਰੇ ਸਾਲੇ ਦੇ ਕਿੱਥੇ ਲਾ ਰੱਖੇ ਨੇ ਸੈਟੇਲਾਈਟ ਜੇ ਇਹਨਾਂ ਨੇ? ਜਮਾ ਅੱਜ ਤਾਂ ਬਾਹਲੇ ਪਰਦੇ ਨਾਲ ਅੱਗ ਲਾਈ ਸੀ, ਪਤਾ ਨਹੀਂ ਕਿੱਥੋਂ ਆ ਗਏ ਉਹ ਗੱਡੀਆਂ ਜਿਹੀਆਂ ਲੈ ਕੇ। ਅਖੇ ਬਾਬਾ ਤੇਰੇ ਤੇ ਤਾਂ ਪਰਾਲੀ ਫੂਕਣ ਦਾ ਪਰਚਾ ਹੋਊ। ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਹੁਣ ਕਰ ਦੋ। ਮੈਂ ਕਿਹਾ ਪਹਿਲਾਂ ਤੁਸੀਂ ਸਿਰ ਰੋਟੀ ਖਾ ਲਓ, ਜਵਾਕਾਂ ਵਰਗੇ ਹੋ, ਸਾਰਾ ਦਿਨ ਕੁੱਤਿਆਂ ਵਾਂਗੂ ਭੌਂਕਦੇ ਫਿਰਦੇ ਹੋਵੋਗੇ, ਭੁੱਖ ਲੱਗੀ ਹੋਊਗੀ। ਅਖੇ ਨਹੀਂ ਨਹੀਂ, ਸਾਡੀ ਤਾਂ ਸਿਟਿੰਗ ਜੌਬ ਆ, ਅਸੀਂ ਤਾਂ ਲਾਈਟ ਜਿਹਾ ਖਾਣਾ ਖਾ ਕੇ ਆਏ ਆਂ ਆਪਦਾ। ਮੈਂ ਕਿਹਾ ਕਿਹੋ ਜਿਹਾ ਖਾਇਆ ਏ ਓਏ? ਅਖੇ ਚੌਲ ਖਾ ਕੇ ਆਏ ਆਂ। ਮੈਂ ਕਿਹਾ ਫਿਰ ਸ਼ਰਮ ਤਾਂ ਨਹੀਂ ਆਉਂਦੀ ਪਰਾਲੀ ਵਾਲਿਆਂ ਤੇ ਪਰਚਾ ਕਰਦਿਆਂ ਨੂੰ? ਮੈਂ ਕਿਹਾ ਚੌਲ ਤੁਹਾਡੇ ਦਫ਼ਤਰਾਂ 'ਚ ਹੁੰਦੇ ਨੇ? ਇੱਥੇ ਹੀ ਹੁੰਦੇ ਨੇ ਭਾਈ। ਅਖੇ ਸਾਨੂੰ ਤਾਂ ਜੀ ਸਰਕਾਰਾਂ ਦੇ ਹੁਕਮ ਨੇ। ਮੈਂ ਕਿਹਾ ਯਾਰ ਸਰਕਾਰਾਂ ਨੇ ਤਾਂ ਮੇਰੇ ਸਾਲੀ ਦੀ ਵਿਆਹ ਦੀ ਪੱਟੀ ਮੈਸ ਕਰਤੀ। ਅਖੇ ਬਾਬਾ ਕਿਉਂ ਅਨਪੜ੍ਹ ਗੱਲਾਂ ਕਰਦਾ, ਹਰੇਕ ਥਾਂ ਤੇ ਸਰਕਾਰਾਂ ਨੂੰ ਘੜੀਸ ਲੈਂਦੇ ਹੋ, ਤੇਰੀ ਸਾਲੀ ਦੇ ਵਿਆਹ ਨਾਲ ਸਰਕਾਰਾਂ ਦਾ ਕੀ ਲਿੰਕ ਆ? ਮੈਂ ਕਿਹਾ ਹੈ ਕਿਉਂ ਨਹੀਂ ਭਾਈ। ਮੈਂ ਕਿਹਾ ਮੈਂ ਸਹੁਰੀਂ ਵਿਆਹ ਗਿਆ ਸੀ, ਡੀਜੇ ਵਾਲੇ ਨੇ ਮੇਰੇ ਕੰਨੀ ਦੇਖ ਕੇ ਆਹ ਗਾਣਾ ਚਲਾਤਾ ਵੀ ਪ੍ਰਾਹੁਣਾ ਤੁਰਿਆ ਆਉਂਦਾ।
ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ, ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ।
ਮੈਂ ਕਿਹਾ ਮੇਰੇ ਤਾਂ ਦਿਮਾਗ 'ਚ ਉਹਦੀ ਗੱਲ ਵੱਜੀ ਵੀ ਮੇਰੇ ਸਾਲੇ ਦਾ ਝੋਨਾ ਸਿੱਟਣ ਨੂੰ ਤਾਂ 20 ਦਿਨ ਹੋ ਗਏ ਓਏ ਮੰਡੀ 'ਚ, ਵੀ ਦਵਾਨੀ ਮੇਰੇ ਅਕਾਊਂਟ 'ਚ ਨਹੀਂ ਪਈ। ਮੈਂ ਕਿਹਾ ਮੈਂ ਸਾਲੀ ਤੋਂ ਕੀ ਵਾਰਦਾ ਹੁਣ? ਉਹ ਮੈਂ ਕਿਹਾ ਵਿਚਾਰੀ ਅੱਧਾ ਘੰਟਾ ਨੱਚ ਨੱਚ ਕੇ ਥੱਕ ਗਈ ਓਏ, ਲੱਕ ਟੁੱਟਣ ਵਾਲਾ ਹੋ ਗਿਆ, ਮੇਰੇ ਤੋਂ 10 ਰੁਪਏ ਨਹੀਂ ਵਾਰੇ ਗਏ। ਮੈਨੂੰ ਹਾਰ ਕੇ ਮਿਹਣਾ ਮਾਰ ਕੇ ਬਾਗੀ, ਕਹਿੰਦੀ ਜੀਜਾ ਤਾਂ ਕੰਜੂਸ ਆ। ਮੈਂ ਕਿਹਾ ਮੇਰੀ ਬੇਇੱਜ਼ਤੀ ਕਰਾਈ ਕਿ ਨਾ ਸਰਕਾਰਾਂ ਨੇ? ਅਖੇ ਨਹੀਂ ਬਾਬਾ, ਸਾਨੂੰ ਤਾਂ ਲੋਕੇਸ਼ਨ ਆ ਜਾਂਦੀ, ਅਸੀਂ ਤਾਂ ਤਾਂ ਆ ਗਏ। ਮੈਂ ਕਿਹਾ ਜਦੋਂ ਸਾਡੇ ਜੱਟਾਂ ਦੀ ਖੜ੍ਹੀ ਕਣਕ ਦੇ 100-100, 150-150 ਕਿੱਲੇ ਮੱਚ ਜਾਂਦੇ ਨੇ ਓਏ, ਮੈਂ ਕਿਹਾ ਉਦੋਂ ਸੈਟੇਲਾਈਟ ਤੇ ਕਿਹੜੇ ਦੌੜੇ ਪਾ ਦਿੰਦੇ ਹੋ ਬਈ, ਉਦੋਂ ਕਿਉਂ ਨਹੀਂ ਲੋਕੇਸ਼ਨ ਆਉਂਦੀਆਂ ਤੁਹਾਡੇ ਕੋਲ? ਉਦੋਂ ਮੈਂ ਕਿਹਾ ਅਸੀਂ ਫੋਨ ਤੇ ਫੋਨ ਕਰੀ ਜਾਂਦੇ ਆਂ ਵੀ ਭਾਈ ਫਾਇਰ ਬ੍ਰਿਗੇਡ ਨੂੰ ਭੇਜ ਦਿਓ, ਉਦੋਂ ਮੈਂ ਕਿਹਾ ਕੋਈ ਭੇਜਦਾ ਨਹੀਂ। ਮੈਨੂੰ ਇੱਕ ਗੱਲ ਹੋਰ ਦੱਸੋ ਭਾਈ, ਮੈਂ ਕਿਹਾ ਜੇ ਤੁਹਾਡੇ ਦਫ਼ਤਰਾਂ 'ਚ ਅਸੀਂ ਕੰਮ ਧੰਦੇ ਆ ਜਾਈਏ, ਮੈਂ ਕਿਹਾ ਬਾਹਰ ਟੋਪੀ ਜਿਹੀ ਵਾਲਾ ਕਹਿ ਦਿੰਦਾ ਕਿ ਸਾਹਿਬ ਛੁੱਟੀ ਤੇ ਨੇ। ਹੁਣ ਮੈਂ ਕਿਹਾ ਮਹੀਨਾ ਹੋ ਗਿਆ, ਹੁਣ ਕੋਈ ਸਾਹਿਬ ਮੈਂ ਕਿਹਾ ਛੁੱਟੀ ਤੇ ਨਹੀਂ ਰਹਿੰਦਾ। ਹੁਣ ਮੈਂ ਕਿਹਾ ਤੁਸੀਂ 30 ਦੇ 30 ਦਿਨ ਹੀ ਮੈਂ ਕਿਹਾ ਖੇਤਾਂ 'ਚ ਤੁਰੇ ਫਿਰਦੇ ਹੋ, ਕੀ ਗੱਲ? ਮੈਂ ਕਿਹਾ ਸਾਡੇ ਨਾਲ ਕੋਈ ਵੈਰ ਵਿਰੋਧ ਆ ਤੁਹਾਡੀ? ਕਹਿੰਦੇ ਨਹੀਂ ਨਹੀਂ, ਅਖੇ ਸਾਨੂੰ ਤਾਂ ਸੈਟੇਲਾਈਟ ਰਾਹੀਂ ਲੋਕੇਸ਼ਨ ਭੇਜ ਦਿੰਦੇ ਨੇ। ਆਹ ਮੰਡੀਆਂ 'ਚ ਮੈਂ ਕਿਹਾ ਜਿਹੜਾ ਝੋਨਾ ਪਿਆ, ਇਹਨਾਂ ਕੰਨੀ ਸੈਟੇਲਾਈਟ ਕਿਉਂ ਨਹੀਂ ਦੇਖਦਾ? ਮੈਂ ਕਿਹਾ ਕੱਲੇ ਲਾਲ ਕੇ ਖੇਤ ਕੰਨੀ ਸੈਟੇਲਾਈਟ ਲਾ ਰੱਖਿਆ ਤੁਸੀਂ? ਬੁੱਧੂ ਬਣਾਈ ਜਾਂਦੇ ਹੋ। ਮੈਂ ਕਿਹਾ ਸੜਕਾਂ ਤੇ ਜਦੋਂ ਕਿਸਾਨ ਆਲੂ ਸਿੱਟ ਦਿੰਦੇ ਨੇ, ਉਦੋਂ ਸੈਟੇਲਾਈਟ ਤੇ ਦੌੜੇ ਪਾ ਦਿੰਦੇ ਹੋ। ਮੈਂ ਕਿਹਾ ਸੈਟੇਲਾਈਟ, ਸੈਟੇਲਾਈਟ ਕਿਸਾਨਾਂ ਵਾਸਤੇ ਲਾਏ ਨੇ ਹੈਂ ਸੈਟੇਲਾਈਟ, ਕੋਈ ਖੋਜ ਖੂਜ ਵੀ ਕਰ ਲਓ ਮੇਰੇ ਸਾਲਿਓ। ਦੂਜੀ ਮੈਂ ਕਿਹਾ ਚੱਲ ਮੈਂ ਮੰਨਦਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਸ਼ੇਰਾ, ਮੈਂ ਮੰਨਦਾ ਵੀ ਪਰਾਲੀ ਨਾਲ ਧੂੰਆਂ ਹੁੰਦਾ। ਆ ਦੀਵਾਲੀ ਤੇ ਮੈਂ ਕਿਹਾ ਜਿਹੜੇ ਪਟਾਕੇ ਚਲਾਉਂਦੇ ਹੋ, ਇਹ ਕਿਹੜਾ ਭਾਈ ਗੁਲਾਬ ਜਲ ਛਿੜਕਦੇ ਨੇ? ਇਹ ਵੀ ਤਾਂ ਧੂੰਆਂ ਹੀ ਕਰਦੇ ਨੇ। ਕੋਲੇ ਖੜ੍ਹਾ ਮੇਰਾ ਪੋਤਾ ਬੋਲਦਾ ਕਿ ਦਾਦਾ ਫਿਕਰ ਨਾ ਕਰ, ਜਿੱਦੇ ਆ ਪਟਾਕੇ ਜੇ ਕਹਿੰਦਾ ਕਿਸਾਨਾਂ ਦੇ ਖੇਤਾਂ 'ਚ ਹੋਣ ਲੱਗ ਗਏ ਨਾ, ਉਦੇ ਕਹਿੰਦਾ ਦੀਵਾਲੀ ਵੀ ਪ੍ਰਦੂਸ਼ਣ ਕਰਨ ਲੱਗ ਜੂ। ਮੈਂ ਕਿਹਾ ਕੀਤੀ ਆ ਉਹ ਲੱਖ ਰੁਪਏ ਦੀ ਗੱਲ ਮੇਰੇ ਪੋਤੇ ਨੇ, ਚਾਹੇ ਪੰਜਵੀਂ 'ਚ ਪੜ੍ਹਦਾ। ਦੱਸੋ ਭਾਈ, ਮੈਂ ਕਿਹਾ ਸੈਟੇਲਾਈਟ ਮੈਂ ਕਿਹਾ ਕੱਲੇ ਸਾਡੇ ਸਿਰ ਤੇ ਤਾਂ ਰੱਖੇ ਨੇ ਤੁਸੀਂ, ਉਹ ਵੀ ਕੱਲੇ ਪਰਾਲੀ ਪਰਾਲੀ ਵਾਲੇ ਸੀਜ਼ਨ 'ਚ। ਕਣਕਾਂ ਵੇਲੇ ਤੁਸੀਂ ਉਹਨੂੰ ਮੈਨੂੰ ਲੱਗਦਾ ਪੇਟੀਆਂ 'ਚ ਸਾਂਭ ਦਿੰਦੇ ਹੋਵੋਗੇ, ਉਹਦੇ ਵੀ ਲਾ ਦਿਆ ਕਰੋ।
ਵੀ ਆ ਫਲਾਣੇ ਕਿਸਾਨ ਦੀ, ਫਲਾਣੇ ਕਿਸਾਨ ਦੀ ਕਣਕ ਮੱਚ ਗਈ। ਹੁਣ ਮੈਂ ਕਿਹਾ ਰੈੱਡ ਲਾਈਨ ਚ ਪਾ ਦਿੰਦੇ ਸਾਰੇ ਖੇਤ। ਮੈਂ ਕਿਹਾ ਉੱਦੇ ਤੁਹਾਡੀ ਰੈੱਡ ਲਾਈਨ ਕਿੱਧਰ ਜਾਂਦੀ ਆ ਬਈ? ਜਿਹੜੇ ਆ ਸਰਕਾਰਾਂ ਨੇ ਵੱਡੇ ਵੱਡੇ ਪੋਰਟ ਲਾਏ ਨੇ ਬਈ, 43 ਸਰਕਾਰੀ ਸੇਵਾਵਾਂ ਤੁਹਾਡੇ ਦੁਆਰ, ਇਹ ਮੈਂ ਕਿਹਾ ਤੁਸੀਂ ਹੋ ਓਏ? ਇਹੀ ਸੇਵਾਵਾਂ ਮੈਂ ਕਿਹਾ ਸਾਡੇ ਦੁਆਰ ਤੇ ਭੇਜਣੀਆਂ ਸੀ, ਸਾਨੂੰ ਲੋੜ ਨਹੀਂ ਪਈ। ਅਸੀਂ ਮੈਂ ਕਿਹਾ ਦਫ਼ਤਰਾਂ ਚ ਆ ਕੇ ਕੰਮ ਕਰਾ ਲਾਂਗੇ, ਐਡੀ ਮੈਂ ਕਿਹਾ ਸੇਵਾ ਦੀ ਲੋੜ ਨਹੀਂ ਸਾਨੂੰ, ਅੱਗ ਉੱਗ ਲਾ ਲੈਣ ਦੋ, ਅਸੀਂ ਕਣਕ ਬੀਜਣੀ ਆ। ਤੇ ਮੈਂ ਕਿਹਾ ਜੇ ਅਸੀਂ ਊਈਂ ਬੁਰੇ ਲੱਗਦੇ ਆ ਭਾਈ, ਮੈਂ ਕਿਹਾ ਸਾਡੇ ਗੋਲੀਆਂ ਮਾਰ ਦਿਓ। ਇੱਕ ਪਿੱਛੇ ਬੋਲਦਾ, ਕਹਿੰਦਾ ਕੋਈ ਗੱਲ ਨਹੀਂ, ਜਿੱਦੇ ਗੋਲੀਆਂ ਮਾਰਨੀਆਂ ਹੋਏ ਗੋਲੀਆਂ ਵੀ ਮਾਰ ਜਾਂਗੇ। ਮੈਂ ਕਿਹਾ ਫਿਰ ਤੂੰ ਪਰਚਾ ਕਰ ਓਏ, ਕਰ ਪਰਚਾ। ਮੈਂ ਕਿਹਾ ਕਿਹੜਾ ਕਰਦਾ? ਮੈਂ ਕਿਹਾ ਮੈਂ ਲਾਉਣਾ ਕਿਸਾਨ ਯੂਨੀਅਨ ਵਾਲੇ ਤੁਹਾਡੇ ਦਫ਼ਤਰਾਂ 'ਚ, ਫੜੋ ਮੈਂ ਕਿਹਾ ਇਹਨਾਂ ਨੂੰ। ਮਰੀ ਜਾਂਦੇ ਨੇ। ਮੈਂ ਕਿਹਾ ਜੇ ਅਸੀਂ ਸੜਕਾਂ ਤੇ ਧਰਨਾ ਲਾਇਆ ਸੀ, ਉਹ ਗੱਲ ਵੀ ਹੁਣ ਸੁਣ ਕੇ ਜਾਇਓ। ਐ ਨਹੀਂ ਸਰਦਾ ਮੈਂ ਕਿਹਾ। ਅੱਜ ਸਵੇਰੇ ਜਦੋਂ ਹਾਈਵੇ ਜਾ ਕਰਤਾ ਨਾ ਜਾਮ, ਪੱਤਰਕਾਰ ਜੇ ਲੈ ਲੈ ਮਾਈਕ ਸਾਡੇ ਕੰਨੀ ਹੋ ਗਿਆ ਕਿ ਤੁਸੀਂ ਆਮ ਪਬਲਿਕ ਨੂੰ ਕਿਉਂ ਹੈਰਾਨ ਕਰਦੇ ਹੋ? ਇੱਕ ਰਿਪੋਰਟਰ ਮੈਡਮ ਜੀ ਨੇ ਮੇਰੇ ਕੰਨੀ ਕਰਤਾ ਮਾਈਕ, ਕਹਿੰਦੀ ਦੱਸੋ ਬਾਬਾ ਜੀ ਕਿਉਂ ਹੈਰਾਨ ਕਰਦੇ ਹੋ? ਮੈਂ ਤਾਂ ਉਹਦੀ ਮਾਰੀ ਭੂਰੇ ਦੀ ਬੱਖੀ ਚ ਕੂਹਣੀ, ਮੈਂ ਕਿਹਾ ਮੈਂ ਤੈਨੂੰ ਕੀ ਕਿਹਾ ਓਏ? ਭੂਰਾ ਕਹਿੰਦਾ ਤਾਇਆ ਮੈਨੂੰ ਤਾਂ ਕੁਛ ਨਹੀਂ ਕਿਹਾ। ਪ੍ਰੈਸ ਰਿਪੋਰਟਰ ਮੈਡਮ ਬੋਲਦੀ, ਕਹਿੰਦੀ ਮੈਂ ਭੂਰੇ ਵਰਗਿਆਂ ਦੀ ਗੱਲ ਨਹੀਂ ਕਰਦੀ, ਕਹਿੰਦੀ ਆਹ ਜਿਹੜੀ 1.5 ਕਿਲੋਮੀਟਰ ਲੰਮੀ ਗੱਡੀਆਂ ਦੀ ਲਾਈਨ ਲੱਗੀ, ਇਹਨਾਂ ਦੀ ਗੱਲ ਕਰਦੀ ਆ ਜਿਹੜਾ ਜਾਮ ਲਾਤਾ। ਅੱਛਾ, ਮੈਂ ਕਿਹਾ ਭਾਈ ਤੈਨੂੰ ਗੱਡੀਆਂ 'ਚ ਬੈਠਣ ਵਾਲੇ ਆਮ ਲੱਗਦੇ ਆ ਤੇ ਦਰੀਆਂ ਤੇ ਬੈਠਣ ਵਾਲੇ ਖਾਸ ਲੱਗਦੇ ਆ। ਮੈਂ ਕਿਹਾ ਉਹ ਹੈਗੇ ਕੌਣ ਨੇ ਆ ਗੱਡੀਆਂ ਵਾਲੇ? ਕਹਿੰਦੀ ਕੋਈ ਤਾਂ ਜੌਬ ਵਾਲਾ ਬਾਬਾ, ਕੋਈ ਬਿਜ਼ਨਸਮੈਨ ਆ, ਕੋਈ ਡਾਕਟਰ ਆ। ਮੈਂ ਕਿਹਾ ਭਾਈ ਗੁੱਡੀ, ਫਿਰ ਆ ਜੌਬ ਵਾਲਿਆਂ ਨੂੰ ਐਂ ਪੁੱਛ ਵੀ ਜਦੋਂ ਚੜ੍ਹੇ ਮਹੀਨੇ ਤੁਹਾਡੀ ਤਨਖਾਹ ਪੈਂਦੀ ਆ, ਕਦੇ ਮੋਇਸਚਰ ਤਾਂ ਨਹੀਂ ਚੈੱਕ ਹੋਇਆ? ਕਹਿੰਦੀ ਨਾ ਬਾਬਾ। ਤਾਂ ਫਿਰ ਆ ਭਾਈ ਡਾਕਟਰਾਂ ਨੂੰ ਵੀ ਐਂ ਪੁੱਛ ਵੀ ਜਦੋਂ ਪਰਚੀ ਤੇ ਦਵਾਈ ਲਿਖਦੇ ਹੋ, ਕਦੇ ਸੈਲਰ ਵਾਲਿਆਂ ਨੇ ਕਾਟ ਤਾਂ ਨਹੀਂ ਕੱਟੀ?